ਬੱਲੂ, ਕੀ ਹੋਇਆ? ਬਾਈ, ਕੀ ਹੋਇਆ? ਇੱਕ ਭਿਆਨਕ ਐਕਸੀਡੈਂਟ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹੋ ਚੁੱਕਿਆ ਹੈ। ਕਾਫੀ ਲੋਕਾਂ ਦੇ ਜਿਹੜੀ ਮਰਨ ਦੀ ਖਬਰ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਸਾਹਮਣੇ ਇੱਕ ਕੈਂਟਰ। ਤਸਵੀਰਾਂ ਜਿਹੜੀਆਂ ਨੇ
ਬਹੁਤ ਭਿਆਨਕ ਹਾਦਸਾ।
ਕਿ ਕਿੰਨੇ ਕਿੰਨੇ ਲੋਕ?
ਦਸ ਪੰਦਰਾਂ ਸੋਲਾਂ ਮੁੰਡੇ ਨੇ, ਦਸ ਬਾਰਾਂ ਬੰਦੇ।
ਕਾਹਦਾ ਕਾਹਦਾ?
ਦਸ ਬਾਰਾਂ ਬੰਦੇ ਆ ਜਿਹੜੇ ਪੂਰੇ ਹੋ ਗਏ।
ਅੱਛਾ।
ਹਾਂ, ਬਹੁਤ ਔਖਾ ਹੈ।
ਆ ਦੇਖ ਸਕਦੇ ਹੋ ਕੈਂਟਰ, ਦਸ ਬਾਰਾਂ ਲੋਕਾਂ ਦੇ ਜਿਹੜੇ, ਕਿੰਨੇ ਕੁ ਲੋਕ ਜ਼ਖਮੀ ਹੋਏ ਆ? ਕਿੱਡੇ ਹੋ?
ਪੱਚੀ ਜਣੇ ਹੋ ਗਏ ਨੇ।
ਕਾਹਦਾ ਕਾਹਦਾ ਸੀ? ਕਾਹਦਾ ਕਾਹਦਾ ਹੋਇਆ?
ਆ ਕੈਂਟਰ ਦਾ ਤੇ ਇਹਦਾ ਆ ਉਹ ਗੱਡੀ ਦੇ ਟੈਕਸ ਦਾ।
ਟੈਕਸ ਦਾ ਮਾਸਟਰ ਸੰਦ ਜੱਟ ਦਾ। ਬੜਾ ਭਿਆਨਕ ਐਕਸੀਡੈਂਟ ਹੋਇਆ, ਕਾਫੀ ਲੋਕਾਂ ਦੇ ਡੈਥ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ। ਇੰਨਾ ਭਿਆਨਕ ਐਕਸੀਡੈਂਟ ਹੈ, ਪੂਰਾ ਰੋਡ ਜਾਮ ਹੈ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀ ਘਟਨਾ ਹੈ। ਆਹ ਦੇਖ ਲਓ ਕਿੰਨੇ ਲੋਕ ਜਿਹੜੇ ਆ, ਦਸ ਤੋਂ ਬਾਰਾਂ ਦੇ ਕਰੀਬ। ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿਵੇਂ?
ਇਹ ਬੰਦੇ ਗੁਰੂ ਸਾਹਿਬ ਦੇ ਸੀ ਵੀਰੇ, ਇਹ ਕਰਦੇ ਵੇਟਰੀ ਦਾ ਕੰਮ ਕਰਦੇ ਸੀ।
ਅੱਛਾ।
ਤੇ ਇਹ ਗੱਡੀ ਕਿੱਧਰੋਂ ਆ ਰਹੀ ਸੀ ਵੀਰੇ? ਇਹ ਇਧਰੋਂ ਆ ਰਹੀ ਸੀ। ਇਹ ਗੁਰੂ ਸਾਹਿਬ ਦੀ ਗੱਡੀ ਹੈ, ਜਲਾਲਾਬਾਦ ਜਾ ਰਹੀ ਸੀ ਗੱਡੀ।
ਹਾਂ।
ਜਲਾਲਾਬਾਦ ਜਾ ਰਹੀ ਸੀ ਗੱਡੀ ਹੈ ਜੀ।
ਵੇਟਰ ਹੈਗੇ ਸੀ, ਜਲਾਲਾ ਚੱਲੇ ਸੀ।
ਇਹ ਜਲਾਲਾਬਾਦ ਚੱਲੇ ਸੀ।
ਇਹਨੇ ਮੂੰਹ ਦੂਜੇ ਪਾਸੇ ਹੋ ਗਿਆ, ਕੈਂਟਰ ਵੱਜਿਆ।
ਹਾਂਜੀ, ਉਹ ਕੈਂਟਰ ਯਾਨੀ ਕਿ ਗੱਡੀ ਚੱਲੀ ਜਲਾਲਾਬਾਦ ਨੂੰ।
ਹਾਂ।
ਤੇ ਕੈਂਟਰ ਵੱਜਿਆ ਵਿੱਚ ਤੇ ਗੱਡੀ ਦਾ ਮੂੰਹ ਸਾਈਡ ਹੋ ਗਿਆ ਜੀ।
ਇਹ ਸਾਰੇ ਬੰਦੇ ਗੁਰੂ ਸਾਹਿਬ ਦੇ ਆ?
ਹਾਂਜੀ, ਗੁਰੂ ਸਾਹਿਬ ਦੇ ਬੰਦੇ ਜੀ।
ਬਿਲਕੁਲ ਜੀ, ਤਸਵੀਰਾਂ ਜਿਹੜੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ, ਵੱਡਾ ਭਿਆਨਕ ਇੱਕ ਐਕਸੀਡੈਂਟ ਹੋਇਆ, ਦਸ ਤੋਂ ਬਾਰਾਂ ਲੋਕਾਂ ਦੀ ਅਹ, ਡੈਥ ਹੋ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਕਾਫੀ ਲਾਸ਼ਾਂ ਜਿਹੜੀਆਂ ਹਾਲੇ ਅੱਗੇ ਵੀ ਪਈਆਂ ਹੈਗੀਆਂ ਨੇ। ਐਕਸੀਡੈਂਟ ਇੰਨਾ ਭਿਆਨਕ ਹੈ, ਦੇਖ ਸਕਦੇ ਹੋ ਡੈੱਡ ਬੋਡੀਆਂ ਰੋਡ ਤੇ ਪਈਆਂ ਦਿਖਾਈ ਦੇ ਰਹੀਆਂ ਨੇ। ਕੈਂਟਰ ਦੇ ਵਿੱਚ ਇੱਕ ਗੱਡੀ ਵੱਜੀ ਹੈ। ਮਹਿੰਦਰਾ ਯੂਟਿਲਿਟੀ ਵੇਟਰ ਦਾ ਕੰਮ ਕਰਦੇ ਸੀ, jalalabad ਕੰਮ ਤੇ ਜਾ ਰਹੇ ਸੀ।
ਚਾਲੀ ਬੰਦੇ ਸੀ।
ਚਾਲੀ ਬੰਦੇ ਸੀ। ਅੱਛਾ, ਕਿੰਨੇ ਬੰਦੇ ਦੀ ਡੈਥ ਹੋਣ ਦਾ ਸਾਰੇ ਗਿਆ?
ਚਾਲੀ ਬੰਦੇ ਸੀ। ਬਾਰਾਂ ਬੰਦੇ, ਘੱਟੋ ਘੱਟ ਬਾਰਾਂ ਤੇਰਾਂ ਬੰਦੇ।
ਹਾਂਜੀ,
ਬਾਰਾਂ ਤੇਰਾਂ ਬੰਦੇ ਦੇ ਐਕਸੀਡੈਂਟ ਹੋ ਗਿਆ ਜੀ।
ਬਾਰਾਂ ਤੇਰਾਂ ਬੰਦੇ ਦਾ।
ਹਾਂਜੀ ਹਾਂਜੀ। ਧੁੰਦ ਦੇ ਕਾਰਨ ਅੱਜ ਹੀ ਥੋੜੀ ਧੁੰਦ ਪਈ, ਉਹਦੇ ਕਰਕੇ ਥੋੜਾ ਹਾਦਸਾ ਵਾਪਰ ਗਿਆ।
ਕਿੰਨੇ ਕੁ ਵਜੇ ਸਵੇਰੇ ਵਾਪਰਿਆ?
ਹਾਦਸਾ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਟਾਈਮ ਹੋ ਗਿਆ।
ਸਾਢੇ ਸੱਤ ਪੌਣੇ ਅੱਠ ਦੇ। ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਹੇ। ਹਲਵਾਈਆਂ ਦਾ ਕੰਮ ਕਰਦੇ ਸੀ, ਵੇਟਰਾਂ ਦਾ, ਹਲਵਾਈਆਂ ਦੀ ਇੱਕ ਗੱਡੀ ਭਰ ਕੇ ਗੁਰੂ ਹਰਸਹਾਏ ਤੋਂ jalalabad ਸਿਕਿਉਰਿਟੀ ਫੋਰਸ ਹੁਣ ਪਹੁੰਚੀ ਹੈ।
ਆ ਮੁੰਡੇ ਸਾਹ ਗਏ ਭਰਾਇਓ ਮੜੇ।
ਆ ਐਂਬੂਲੈਂਸ ਦੇ ਵਿੱਚ ਪਈ ਜਾਂਦੀ ਚਲਦੀ। ਆ ਦੇਖੋ ਵੀ ਜਿਹੜੇ ਜਿਹੜੇ ਬੱਚਿਆਂ ਨੂੰ, ਮੁੰਡਿਆਂ ਨੂੰ ਇੰਨੀਆਂ ਭਿਆਨਕ ਸੱਟਾਂ ਲੱਗੀਆਂ ਨੇ, ਐਂਬੂਲੈਂਸ ਭਰ ਭਰ ਕੇ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ। ਰੋਡ ਜਿਹੜਾ ਤੁਸੀਂ ਦੇਖ ਸਕਦੇ ਹੋ ਪੂਰਾ ਪੂਰਾ ਰੋਡ, ਐਂਬੂਲੈਂਸ jalalabad ਤੋਂ ਹਰ ਪਾਸੋਂ ਆ ਰਹੀ ਹੈ। ਇੰਨੀਆਂ ਜ਼ਿਆਦਾ ਜਿਹੜੀਆਂ ਲਾਸ਼ਾਂ ਪਈਆਂ ਇੱਥੇ ਦਿਖਾਈ ਦੇ ਰਹੀਆਂ ਨੇ। ਗੁਰੂ ਹਰਸਹਾਏ ਗੁਰੂ ਹਰਸਹਾਏ ਦੇ ਵਿਅਕਤੀ ਦੇ ਸਾਹਮਣੇ ਤੁਸੀਂ ਦੇਖ ਲਓ ਬੰਦਿਆਂ ਨੂੰ ਕਿਵੇਂ ਲੱਦ ਲੱਦ ਕੇ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸਿੱਟਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹੈਗੇ ਆ, ਇੱਕ ਇੰਨਾ ਭਿਆਨਕ ਐਕਸੀਡੈਂਟ ਗੁਰੂ ਹਰਸਹਾਏ, ਗੁਰੂ ਸਾਹਿਬ ਲਾਈਵ ਦੇ ਜਰੀਏ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ। ਦੇਖੋ ਐਂਬੂਲੈਂਸ ਕਿੰਨੀਆਂ ਸਪੀਡ ਦੇ ਵਿੱਚ, ਅੱਠ ਨੌਂ ਬੋਡੀਆਂ ਜਿਹੜੀਆਂ ਡੈੱਡ ਦੱਸੀਆਂ ਜਾ ਰਹੀਆਂ ਨੇ। ਕਾਫੀ ਹਾਲੇ ਜਿਹੜੇ ਆ ਜ਼ਖਮੀ ਜਿਹੜੇ ਹਾਲੇ ਵੀ ਇੱਥੇ ਪਏ ਆ। ਬਾਰਾਂ ਤੇਰਾਂ ਡੈਥ ਹੋ ਚੁੱਕੀ ਹੈ। ਕਿੰਨੇ ਕੁ ਲੋਕ ਸਨ ਗੱਡੀ 'ਚ? ਚਾਲੀ ਜਣੇ। ਯੂਟਿਲਿਟੀ ਗੱਡੀ ਜਿਹੜੀ ਮਹਿੰਦਰਾ ਖਾਲੀ ਹੈ। ਬਿਲਕੁਲ ਜੀ, ਪਿਕਅਪ ਤੇ ਪੈਂਤੀ ਚਾਲੀ ਜਣੇ ਜਾ ਰਹੇ ਸੀ। ਪਰਿਵਾਰਕ ਮੈਂਬਰ ਵੀ ਉਹਨਾਂ ਦੇ ਪਹੁੰਚ ਲਿਆ ਵਰਲਾਪ ਕਰਨ ਦੇ ਲਈ। ਇੰਨਾ ਭਿਆਨਕ ਐਕਸੀਡੈਂਟ ਗੁਰੂ ਹਰਸਹਾਏ ਦੇ ਵਿੱਚ, ਸ਼ਹੀਦ ਊਧਮ ਸਿੰਘ ਕਾਲਜ ਦੇ ਲਾਗੇ ਐਕਸੀਡੈਂਟ ਵਾਪਰਿਆ ਹੈਗਾ। Guruharsahailive ਦੇ ਜਰੀਏ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰਾਂ ਦੇ ਲੋਕਾਂ ਦਾ ਇਹ ਭਿਆਨਕ ਐਕਸੀਡੈਂਟ ਹੋਇਆ। ਤਸਵੀਰਾਂ ਤੁਹਾਨੂੰ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੋਂ ਵਿਖਾ ਰਹੇ ਹਾਂ, ਨੇੜੇ ਸ਼ਹੀਦ ਊਧਮ ਸਿੰਘ ਕਾਲਜ। ਇਹ ਕੈਂਟਰ ਹੈ ਜਿਸ ਕੈਂਟਰ ਦੇ ਨਾਲ ਇਹ ਐਕਸੀਡੈਂਟ ਹੋਇਆ। ਕੈਂਟਰ ਵੀ ਇੱਕ ਦੇ ਜਿਹੜੀ ਗੱਡੀ ਸੀ ਉਹਦਾ ਮੂੰਹ ਦੂਜੇ ਪਾਸੇ ਕਰਦਾ। ਇੱਕ ਲਾਸ਼ ਹਾਲੇ ਵੀ ਕੈਂਟਰ ਦੇ ਵਿੱਚ ਫਸੀ ਹੋਈ ਦਿਖਾਈ ਦੇ ਰਹੀ ਹੈ, ਸ਼ਾਇਦ ਕੈਂਟਰ ਡਰਾਈਵਰ ਦੀ ਲਾਸ਼ ਹੋਵੇਗੀ। ਪਰ ਦੂਸਰੇ ਪਾਸੇ ਦੂਜੀ ਜਿਹੜੀ ਗੱਡੀ ਹੈਗੀ ਆ, ਉਹਦੇ ਤੋਂ ਦੂਸਰੀ ਗੱਡੀ ਤੋਂ ਭਿਆਨਕ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ। ਅੱਠ ਤੋਂ ਦਸ ਬੋਡੀਆਂ ਜਿਹੜੀਆਂ ਨੇ ਡੈੱਡ ਬੋਡੀਆਂ ਰੋਡ ਤੇ ਪਈਆਂ ਨੇ। ਹੁਣ ਐਂਬੂਲੈਂਸਾਂ ਪਹੁੰਚ ਗਈਆਂ ਨੇ। ਇਹ ਪਰਿਵਾਰਕ ਮੈਂਬਰ ਉਹਨਾਂ ਦੇ ਜਿਹੜੇ ਆ ਵਰਲਾਪ ਕਰਦੇ ਵੀ ਤੁਹਾਨੂੰ ਦਿਖਾਈ ਦੇ ਰਿਹਾ।
ਅਹ ਕਾਫੀ ਸਮਾਂ ਪਹਿਲਾਂ ਜਿਹੜੀ ਇਹ ਘਟਨਾ ਵਾਪਰੀ ਹੈ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਲੇ ਹੁਣ ਐਂਬੂਲੈਂਸ ਗੱਡੀਆਂ ਪਹੁੰਚੀਆਂ ਇਹਨਾਂ ਨੂੰ ਚੱਕਣ ਦੇ ਲਈ। ਐਂਬੂਲੈਂਸ ਵਾਰ-ਵਾਰ ਇੱਕੋ ਗੱਲ ਕਹੀ ਜਾ ਰਹੀ ਹੈ ਵੀ ਗੱਡੀ ਜਲਦੀ ਤੋਰ ਕੇ ਲੈ ਜਾ। ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਉਹ ਦਿਖਾ ਰਿਹਾ ਹੈਗਾ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇਹ ਭਿਆਨਕ ਐਕਸੀਡੈਂਟ ਵਾਪਰਿਆ ਹੈਗਾ। ਪਿੰਡ ਮੋਹਨ ਕੇ ਹਥਾੜ ਦੇ ਲਾਗੇ ਦੀਆਂ ਅ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਰੋਡ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਪੂਰਾ ਜਾਮ ਹੋ ਚੁੱਕਾ ਹੈ। ਐਂਬੂਲੈਂਸ ਭਰ ਭਰ ਕੇ ਭਰ ਭਰ ਕੇ ਲਿਜਾਈਆਂ ਜਾ ਰਹੀਆਂ ਨੇ ਤਾਂ ਜੋ ਅ, ਜਾਨਾਂ ਬਚਾਈਆਂ ਜਾ ਸਕਣ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਬਣ ਗਏ ਆ। ਤਸਵੀਰਾਂ ਮੈਂ ਤੁਹਾਨੂੰ ਗੁਰੂ ਹਰਸਹਾਏ ਲਾਈਵ ਦੇ ਜ਼ਰੀਏ ਦਿਖਾ ਰਿਹਾ ਹੈਗਾ। ਪਿੰਡ ਮੋਹਨ ਕੇ ਹਥਾੜ ਦੇ ਲਾਗੇ ਜਿਹੜਾ ਐਕਸੀਡੈਂਟ ਵਾਪਰਿਆ, ਅ, ਸ਼ਹੀਦ ਊਧਮ ਸਿੰਘ ਕਾਲਜ ਦੇ ਬਿਲਕੁਲ ਨੇੜੇ ਭੱਠੇ ਦੇ ਵਿਚਾਲੇ, ਤੇ ਸਾਰੇ ਦੇ ਸਾਰੇ ਜਿਹੜੇ ਇਹਨਾਂ ਦੀ ਡੈਥ ਹੋਈ ਆ, ਜਿਨ੍ਹਾਂ ਦੀਆਂ ਡੈੱਡ ਬੋਡੀਆਂ ਨੇ, ਉਹ ਗੁਰੂ ਹਰਸਹਾਏ ਮੰਡੀ ਦੇ ਦੱਸੇ ਜਾ ਰਹੇ ਆ। ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ, ਇਹ ਭਿਆਨਕ ਤਸਵੀਰਾਂ ਤੇ ਇੰਨੀ ਜ਼ਿਆਦਾ ਭਿਆਨਕ ਐਕਸੀਡੈਂਟ ਹਲਕਾ ਗੁਰੂ ਹਰਸਹਾਏ ਦੇ ਵਿੱਚ ਅੱਜ ਸਵੇਰ ਸਵੇਰ ਦੀ ਸਭ ਤੋਂ ਮਾੜੀ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ। ਲੋਕ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਲੋਕਾਂ ਦੇ ਰਾਹਤ ਕਾਰਜਾਂ 'ਚ ਆਸ-ਪਾਸ ਪਿੰਡਾਂ ਦੇ ਨੌਜਵਾਨ ਜ਼ਰੂਰ ਲੱਗ ਚੁੱਕੇ ਹੈਗੇ ਆ। ਗੱਲਬਾਤ ਕਰ ਲੈਣ। ਜਗਦੀਸ਼ ਜੀ, ਕਿੰਨੇ ਲੋਕਾਂ ਦੀ ਡੈਥ ਹੋਣ ਦਾ ਹੈਗਾ ਸਾ?
ਬਾਰਾਂ ਤੇਰਾਂ ਜਿਹੜੇ ਕਹਿ ਰਹੇ ਨੇ ਵੀ ਡੈਥ ਹੋ ਗਈ ਹੈ।
ਬਾਰਾਂ ਤੇਰਾਂ ਜਣਿਆਂ ਦੀ।
ਹਾਂ, ਹਸਪੀਟਲ ਲੈ ਕੇ ਗਏ ਨੇ।
ਅੱਛਾ, ਬਾਰਾਂ ਤੇਰਾਂ ਜਣਿਆਂ ਦੀ ਡੈਥ ਹੋਣ ਦੀ ਵੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੰਨਾ ਭਿਆਨਕ ਐਕਸੀਡੈਂਟ ਵਾਪਰਿਆ ਹੈਗਾ ਹੈ। ਜਿਹੜੇ ਮਰੀਜ਼ ਹੋਏ ਆ, ਜਿਹੜੇ ਜ਼ਖਮੀ ਆ, ਦੇਖੋ ਚੱਕ ਚੱਕ ਕੇ ਜਿਹੜਾ ਲਿਜਾਇਆ ਜਾ ਰਿਹਾ ਜ਼ਖਮੀਆਂ ਦੀ ਡੈੱਡ ਬੋਡੀਆਂ ਡੈੱਡ ਬੋਡੀਆਂ ਰੋਡ ਤੇ ਪਈਆਂ ਦਿਖਾਈ ਦੇ ਰਹੀਆਂ ਨੇ। ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇਹ ਭਿਆਨਕ ਐਕਸੀਡੈਂਟ ਜਿਹੜਾ ਵਾਪਰਿਆ, ਗੁਰੂ ਹਰਸਹਾਏ ਨਾਲ ਸੰਬੰਧਿਤ ਇਹ ਲੋਕ ਦੱਸੇ ਜਾ ਰਹੇ ਆ, ਗੁਰੂ ਹਰਸਹਾਏ ਹਲਕੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਗੁਰੂ ਹਰਸਹਾਏ ਲਾਈਵ ਦੇ ਜ਼ਰੀਏ ਅਸੀਂ ਤੁਹਾਨੂੰ ਪੰਜਾਬ ਹਰਿਆਣਾ ਨਿਊਜ਼ ਦੇ ਜ਼ਰੀਏ ਤਸਵੀਰਾਂ ਜਿਹੜੀਆਂ ਨੇ ਲਾਈਵ ਦਿਖਾ ਰਹੇ ਹੈਗੇ ਆ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਅੱਜ ਦੇ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਦਸ ਤੋਂ ਬਾਰਾਂ ਲੋਕਾਂ ਦੀ ਮਰੇ ਜਾਣ ਦੀ ਖਬਰ ਆ ਰਹੀ ਹੈ। ਇਹ ਉਹ ਗੱਡੀ ਹੈ, ਅ, ਮਹਿੰਦਰਾ ਗੱਡੀ ਜਿਹੜੀ ਹੈ ਯੂਟਿਲਿਟੀ ਹੈ, ਸੁਬਾਹ ਗੁਰੂ ਹਰਸਹਾਏ ਤੋਂ ਚੱਲਦੀ ਹੈ। ਜਲਾਲਾਬਾਦ ਕਿਸੇ ਵਿਆਹ ਸਮਾਗਮ ਦੇ ਲਈ ਹਲਵਾਈ ਅਤੇ ਵੇਟਰ ਜਾ ਰਹੇ ਸੀ, ਜਦ ਇਸ ਘਟਨਾ ਤੇ ਇਸ ਜਗ੍ਹਾ ਤੇ ਪਹੁੰਚਦੇ ਹੈਗੇ ਆ, ਸਾਹਮਣੇ ਤੋਂ ਆ ਰਹੇ ਕੈਂਟਰ ਦੇ ਵਿੱਚ ਅਚਾਨਕ ਹਾਦਸਾ ਜਿਹੜਾ ਵਾਪਰ ਜਾਂਦਾ ਹੈ। ਸਾਹਮਣੇ ਪਈਆਂ ਡੈੱਡ ਬੋਡੀਆਂ ਇੱਥੇ ਤੁਹਾਨੂੰ ਦਿਖਾਈ ਦਿਖਾ ਦਿੰਦੇ ਆ ਤੇ ਕਾਫੀ ਲੋਕ ਜਿਹੜੇ ਆ ਡੈੱਡ ਹੋ ਚੁੱਕੇ ਆ, ਕਈ ਜਿਹੜੇ ਜ਼ਖਮੀ ਹੋਏ ਆ। ਚਾਲੀ ਦੇ ਕਰੀਬ ਲੋਕ ਇਸ ਗੱਡੀ ਦੇ ਵਿੱਚ, ਇਸ ਗੱਡੀ ਦੇ ਵਿੱਚ ਦੱਸੇ ਜਾ ਰਹੇ ਸੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਹੁਣ ਦੋ ਐਂਬੂਲੈਂਸ ਦੇ ਜ਼ਰੀਏ ਸੁਰੱਖਿਅਤ ਥਾਵਾਂ ਵੱਲ ਜ਼ਰੂਰ ਪਹੁੰਚਾਇਆ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਹੁਣੇ-ਹੁਣੇ ਇੱਕ ਭਿਆਨਕ ਐਕਸੀਡੈਂਟ ਵਾਪਰਿਆ ਹੈਗਾ। Guruharsahailive ਦੇ ਜ਼ਰੀਏ, ਇਸ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਕੈਂਟਰ ਹੈ, ਸਾਹਮਣੇ ਜਿਹੜਾ ਕੈਂਟਰ ਖੜਿਆ ਤੁਹਾਨੂੰ ਦਿਖਾਈ ਦਾ। ਇਸ ਕੈਂਟਰ ਨੇ ਅੱਜ ਦਸ ਤੋਂ ਬਾਰਾਂ ਲੋਕਾਂ ਦੇ ਕਰੀਬ ਕਰੀਬ ਗੱਲ ਦੱਸੀ ਜਾ ਰਹੀ ਵੀ ਦਸ ਤੋਂ ਬਾਰਾਂ ਲੋਕਾਂ ਦੇ ਕਰੀਬ ਜਿਹੜੀ ਹੈ। ਰੋਬੀ ਆ ਗਿਆ। ਰੋਬੀ, ਕਿਵੇਂ ਹੋਈ ਸਾਰੀ ਘਟਨਾ?
ਬੜੇ ਮਾੜੇ ਹਾਲਾਤ ਬਾਈ ਯਾਰ, ਬੜੇ ਮਾੜੇ ਹਾਲਾਤ। ਇਸ ਤਰ੍ਹਾਂ ਘੱਟੋ ਘੱਟ ਮੁੰਡੇ ਤੇਰਾਂ ਚੌਦਾਂ ਡੈਡ ਨੇ, ਬਾਕੀ ਨੂੰ ਇੱਕ ਵਾਰੀ ਪਹਿਲਾਂ ਫਸਟ ਏਡ ਦੇ ਲਈ ਬਚਾ ਲਈ ਜਿਹੜੇ ਕਾਫੀ ਜ਼ਿਆਦਾ।
ਬਿਲਕੁਲ ਜੀ, ਕਹਿੰਦੇ ਫਸਟ ਏਡ ਦੇ ਦਈਏ ਤੇ ਕਾਫੀ ਜ਼ਖਮੀ ਵੀ ਜਿਹੜੇ ਹੋਏ ਆ, ਜ਼ਖਮੀ ਵੀ ਕਾਫੀ ਹੋਇਆ। ਇਹ ਉਹ ਕੈਂਟਰ ਹੈਗਾ ਜਿਸ ਕੈਂਟਰ ਦੇ ਵਿੱਚ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਤੇ ਗੁਰੂ ਹਰਸਹਾਏ ਵਾਲੇ ਸਾਈਡ ਤੋਂ ਜਲਾਲਾਬਾਦ ਨੂੰ ਇੱਕ ਗੱਡੀ ਭਰੀ ਕੇ, ਜਿਹਦੇ ਵਿੱਚ ਵੇਟਰ ਤੇ ਹਲਵਾਈ ਸਨ, ਜਾ ਰਹੇ ਸਨ ਤੇ ਅਚਾਨਕ ਅਚਾਨਕ ਆਮਣੇ ਸਾਹਮਣੇ ਦਾ ਐਕਸੀਡੈਂਟ ਹੋ ਜਾਂਦਾ। ਦੇਖੋ, ਫਸਟ ਏਡ ਦਿੰਦੇ ਵੀ ਦਿਖਾਈ ਦੇ ਰਿਹਾ। ਐਸਐਸਐਫ ਦੀ ਟੀਮ, ਬਾਰਡਰ ਸੜਕ ਸੁਰੱਖਿਆ ਟੀਮ ਵੀ ਇੱਥੇ ਪਹੁੰਚ ਚੁੱਕੀ ਹੈਗੀ ਆ। ਮਾਲਕ ਦਿੱਤਾ ਨੰਬਰਦਾਰ ਮੋਹਨ ਕੇ ਉਤਾਰ ਦੇ। ਨੰਬਰਦਾਰ ਜੀ, ਕਿਵੇਂ ਹੋਈ ਸਾਰੀ ਘਟਨਾ, ਕੀ ਗੱਲਬਾਤ?
ਸਾਨੂੰ ਜੀ ਹੁਣ ਗਰੁੱਪ ਦੇ ਵਿੱਚ ਪਤਾ ਲੱਗਿਆ ਵੀ ਪਿੱਕਅੱਪ ਵੱਜੀ ਏ, ਜਿਹਨੇ ਮੇਰੇ ਖਿਆਲ ਅੰਦਾਜ਼ਾ ਤਾਂ ਪੰਜ ਕਿ ਛੇ ਮੌਤਾਂ ਜ਼ਰੂਰ ਹੋ ਚੁੱਕੀਆਂ ਜੋ ਪੱਕੇ ਇੱਥੇ ਨੇ ਜੀ।
ਹੂੰ
ਫਿਰ ਅਸੀਂ ਤੁਰੰਤ ਫੋਨ ਐਂਬੂਲੈਂਸ ਨੂੰ ਕੀਤਾ ਜੀ, ਨਾਲ ਦੀ ਨਾਲ ਐਂਬੂਲੈਂਸ ਮੌਕੇ ਤੇ ਪਹੁੰਚੀਆਂ ਨੇ ਜੀ, ਤੇ ਜਿਹੜੇ ਪਿੰਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਸਾਥੀ ਨੇ ਜੀ, ਸਾਰੇ ਜਿੰਨਿਆਂ ਦੇ ਸੱਟਾਂ ਆਈਆਂ ਨੇ ਜੀ, ਸਾਰਿਆਂ ਨੂੰ ਉਵੇਂ ਲੋਡ ਕਰਾ ਕੇ ਹਸਪਤਾਲਾਂ ਭੇਜ ਰਹੇ ਆ ਜੀ।
ਜੀ ਬਿਲਕੁਲ ਜੀ, ਪਿੰਡ ਮੋਹਨ ਕੇ ਉਤਾਰ ਦੇ ਯੰਗ ਮੁੰਡੇ, ਨੌਜਵਾਨ ਸਭਾ ਪਿੰਡ ਦੀ, ਉਹ ਜ਼ਰੂਰ ਅੱਗੇ ਨਿਕਲ ਗਏ, ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ। ਪਰ ਹਾਲਾਤ ਕੀ ਬਣੇ, ਇੰਨਾ ਭਿਆਨਕ ਐਕਸੀਡੈਂਟ। ਬਾਈ ਤੇਈ ਸਾਲ ਦੀ ਪੱਤਰਕਾਰਤਾ ਕਰਦਿਆਂ ਨੂੰ ਸਾਨੂੰ ਵੀ ਸਮਾਂ ਹੋ ਗਿਆ, ਪਰ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਭਿਆਨਕ ਐਕਸੀਡੈਂਟ ਅੱਜ ਅਸੀਂ ਬੜੀਆਂ ਨਮ ਅੱਖਾਂ ਦੇ ਨਾਲ ਇਸ ਐਕਸੀਡੈਂਟ ਨੂੰ ਕਵਰ ਕਰ ਰਹੇ ਹੈਗੇ ਆ। ਦਿਲ ਤੇ ਹਾਲ ਦਿਲਾਲ ਜਾਣੇ ਵਾਲੀ ਜਿਹੜੀ ਇਹ ਘਟਨਾ ਹੈਗੀ ਹੈ ਉਹ ਵਾਪਰੀ ਹੈ। ਮਨ ਦੁਖੀ ਹੈ, ਜਿੱਧਰ ਦੇਖੋ ਲਾਸ਼ਾਂ ਹੀ ਲਾਸ਼ਾਂ ਚੱਕ ਚੱਕ ਕੇ ਲਿਜਾਈਆਂ ਜਾ ਰਹੀਆਂ ਤੇ ਇਸ ਦੇ ਕਿਸੇ ਨੂੰ ਮੋਟਰਸਾਈਕਲ ਤੇ ਲਿਜਾਇਆ ਜਾ ਰਿਹਾ, ਕਿਸੇ ਨੂੰ ਕਿਸੇ ਨੂੰ ਲਿਜਾਇਆ ਜਾ ਰਿਹਾ ਹੈ। ਸਰ ਸੜਕ ਸੁਰੱਖਿਆ ਫੋਰਸ ਦੀ ਗੱਡੀ ਵੀ ਇੱਥੇ ਆ। ਆਹ ਦੇਖੋ ਇਹ ਬਾਡੀ ਨੂੰ, ਜਿਹੜੀਆਂ ਬਾਡੀਆਂ ਦੇ ਕੁਝ ਸਾਹ ਹੈਗੇ ਆ ਨੌਜਵਾਨਾਂ ਦੇ ਵਿੱਚ, ਉਹਨਾਂ ਨੂੰ ਚੱਕ ਚੱਕ ਕੇ ਜ਼ਰੂਰ ਲਿਜਾਇਆ ਜਾ ਰਿਹਾ। ਸੜਕ ਸੁਰੱਖਿਆ ਫੋਰਸ ਦੇ ਜ਼ਰੀਏ ਵੀ ਉਹਨਾਂ ਦੀ ਟੀਮ ਵੀ ਇੱਥੇ ਪਹੁੰਚੇਗੀ। ਆਹ ਮੁੰਡਾ ਜ਼ਖਮੀ ਹੈ, ਇਹਨੂੰ ਮੋਟਰਸਾਈਕਲ ਤੇ ਹਸਪਤਾਲ ਲਿਜਾਇਆ ਜਾ ਰਿਹਾ। ਦੇਖੋ ਕਿੰਨਾ ਵੱਡਾ ਹਾਦਸਾ ਵਾਪਰਿਆ, ਅੱਠ ਤੋਂ ਦਸ ਲੋਕਾਂ ਦੇ ਮਰੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਬਾਕੀ ਕਿੰਨੇ ਲੋਕ ਜ਼ਖਮੀ ਨੇ? ਪੈਂਤੀ ਤੋਂ ਚਾਲੀ ਲੋਕ, ਪੈਂਤੀ ਤੋਂ ਚਾਲੀ ਲੋਕ ਇਸ ਘਟਨਾ ਦੇ ਵਿੱਚ ਦੱਸੇ ਜਾ ਰਹੇ ਆ, ਜਿਹੜੇ ਇੱਕ ਮਹਿੰਦਰਾ ਪਿਕਅਪ, ਇੱਕ ਮਹਿੰਦਰਾ ਯੂਟਿਲਿਟੀ ਗੱਡੀ ਤੇ ਜਲਾਲਾਬਾਦ ਕਿਸੇ ਵਿਆਹ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਗੁਰੂ ਹਰਸਹਾਏ ਤੋਂ ਸੁਬਾਹ ਚੱਲੇ ਸੀ। ਜਦ ਇਸ ਜਗ੍ਹਾ ਤੇ ਪਹੁੰਚਦੇ ਆ ਤਾਂ ਇਹ ਹਾਦਸਾ ਵਾਪਰ ਜਾਂਦਾ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ Guruharsahailive ਦੇ ਜ਼ਰੀਏ ਲਾਈਵ ਦਿਖਾ ਰਹੇ ਹੈਗੇ ਆ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਅੱਜ ਇਹ ਵਾਪਰੀ ਹੈਗੀ ਆ, ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ। ਗੁਰੂ ਹਰਸਹਾਏ ਹਲਕੇ ਦੇ ਵਿੱਚ ਸਭ ਤੋਂ ਵੱਡਾ ਤੇ ਭਿਆਨਕ ਐਕਸੀਡੈਂਟ ਜਿਹੜਾ ਇਹ ਵਾਪਰਿਆ ਹੈਗਾ। ਲਾਈਵ ਦੇ ਜ਼ਰੀਏ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਗੁਰੂ ਹਰਸਹਾਏ ਲਾਈਵ ਦੇ ਜ਼ਰੀਏ ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇੰਨੇ ਭਿਆਨਕ ਐਕਸੀਡੈਂਟ, ਸਵੇਰ ਸਵੇਰੇ ਇੰਨੀ ਮੰਦਭਾਗੀ ਘਟਨਾ ਜਿਹੜੀ ਗੁਰੂ ਹਰਸਹਾਏ ਦੇ ਵਿੱਚ ਵਾਪਰੀ ਹੈਗੀ ਆ, ਉਹਦੀਆਂ ਤਸਵੀਰਾਂ ਤੁਸੀਂ ਸਾਹਮਣੇ ਲਾਈਵ ਸਕਰੀਨ ਤੇ ਜਿਹੜੀਆਂ ਉਹ ਦੇਖ ਰਹੇ ਹੋ। ਗੁਰੂ ਹਰਸਹਾਏ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਵੀ ਇੱਥੇ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਬਚਾਇਆ ਜਾ ਰਿਹਾ, ਕਾਫੀ ਲੋਕ ਡੈਥ ਹੋ ਚੁੱਕੇ ਆ, ਪਰ ਜਿਨ੍ਹਾਂ ਦੇ ਵਿੱਚ ਸਾਹ ਹੈਗੇ ਆ, ਕੋਈ ਮੋਟਰਸਾਈਕਲ ਦੇ ਜ਼ਰੀਏ, ਕਿਸੇ ਹੋਰ ਵਹੀਕਲ ਦੇ ਜ਼ਰੀਏ, ਉਹਨਾਂ ਨੂੰ ਜ਼ਰੂਰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ। ਤਸਵੀਰਾਂ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਹਾਂ ਗੁਰੂ ਹਰਸਹਾਏ ਲਾਈਵ ਦੇ ਮਾਧਿਅਮ ਦੇ ਜ਼ਰੀਏ। ਤੁਸੀਂ ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਹਰ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਅੱਜ ਦੇ ਇਸ ਭਿਆਨਕ ਐਕਸੀਡੈਂਟ ਦੀਆਂ ਤਸਵੀਰਾਂ ਦੇ ਜ਼ਰੀਏ ਪਲ ਪਲ ਦੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਗੁਰੂ ਹਰਸਹਾਏ ਦੇ ਵਿੱਚ ਇੰਨਾ ਭਿਆਨਕ ਐਕਸੀਡੈਂਟ ਵਾਪਰਿਆ, ਦਸ ਤੋਂ ਬਾਰਾਂ ਲੋਕਾਂ ਦੀ ਡੈਥ ਹੋ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਕਾਫੀ ਲਾਸ਼ਾਂ ਹਾਲੇ ਵੀ ਰੋਡ ਤੇ ਪਈਆਂ ਨੇ। ਕੈਮਰੇ ਤੇ ਤੁਹਾਨੂੰ ਦਿਖਾ ਨਹੀਂ ਸਕਦੇ, ਨਾ ਦੇਖਣ ਯੋਗ ਉਹ ਤਸਵੀਰਾਂ ਹੈਗੀਆਂ ਨੇ, ਪਰ ਹਾਲਾਤ ਜਿਹੜੇ ਆ ਮੌਕੇ ਤੇ ਮੈਂ ਤੁਹਾਨੂੰ ਜ਼ਰੂਰ ਦਿਖਾ ਰਿਹਾ ਹੈਗਾ। ਇਹਨਾਂ ਹਾਲਾਤਾਂ ਦੇ ਜ਼ਰੀਏ ਗੁਰੂ ਹਰਸਹਾਏ ਲਾਈਵ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹਲਕਾ ਗੁਰੂ ਹਰਸਹਾਏ ਦੇ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਕਾਲਜ ਦੇ ਲਾਗੇ ਦੀ ਇਹ ਘਟਨਾ ਵਾਪਰੀ ਹੈ। ਇਹ ਲੜਕਾ ਵੀ ਵਿੱਚ ਸੀ। ਠੀਕ ਹੈ ਹੁਣ ਤੂੰ ਠੀਕ ਹੈ? ਡਾਕਟਰ ਕੋਲ ਲੈ ਕੇ ਚੱਲੀਏ ਤੈਨੂੰ? ਹੈ ਟੁੱਟ ਗਿਆ ਹੱਥ ਦਾ, ਹੱਥ ਟੁੱਟ ਗਿਆ। ਇਹਨੂੰ ਲਿਆਓ ਗੱਡੀ ਇੱਕ। कैसे हुआ ये, कैसे हुआ था? कुछ नहीं पता तेरे को। कितने लोग थे आपकी गाड़ी में?
ਕਿੰਨੇ ਜਣੇ ਤੁਸੀਂ?
ਨਹੀਂ ਪਤਾ। ਇਹ ਲੜਕਾ ਵਿੱਚ ਸੀ ਗੱਡੀ ਦਾ ਜਿਸ ਐਕਸੀਡੈਂਟ ਅਪਸੈਟ ਹੋ ਗਿਆ ਲੜਕਾ। ਹੋਣ ਤੋਂ ਬਾਅਦ ਇਹਦਾ ਇੱਕ ਗੁੱਟ ਜਿਹੜਾ ਉਹ ਟੁੱਟ ਗਿਆ। ਸੱਟਾਂ ਇਹਦੇ ਵੀ ਕਾਫੀ ਨੇ। ਥੱਲੇ ਜਾ ਕੇ ਖਤਾਨਾ 'ਚ ਡਿੱਗੇ ਹੋਏ ਸੀ, ਚੱਕ ਕੇ ਲਿਆਏ ਮੁੰਡੇ। ਇਹ ਇੱਕ ਜਿੰਦਾ।